ਦਰਸ਼ਕੋ, ਇਸ ਵੇਲੇ ਅਸੀਂ ਬਠਿੰਡਾ ਦੇ ਸੰਗਵਾਣਾ ਬਸਤੀ ਦੇ ਵਿੱਚ ਮੌਜੂਦ ਹੈ, ਜਿੱਥੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਪੰਜ ਸੌ ਸਾਲ ਪੁਰਾਣੀ ਬਾਬਾ ਗੁੱਗਾ ਝਾਰ ਵੀਰ ਜੀ ਦੀ ਜਿਹੜੀ ਪ੍ਰਤਿਮਾ ਹੈ, ਇੱਥੇ ਸਮਾਧੀ ਹੈ, ਉਸ ਮੰਦਿਰ ਦੇ ਵਿੱਚ ਆਏ ਹੈ। ਇਸ ਮੰਦਿਰ ਦੇ ਵਿੱਚ ਹਰ ਸਾਲ ਬੜਾ ਹੀ ਜ਼ੋਰਦਾਰ ਮੇਲਾ ਲੱਗਦਾ ਹੈ ਤੇ ਬੜੀ ਦੂਰੋਂ ਦੂਰੋਂ ਜਿਹੜੀ ਸਾਧ ਸੰਗਤ ਹੈ ਉਹ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਤਮਾਮ ਮੰਦਿਰ ਬਾਬਾ ਗੁੱਗਾ ਝਾਰ ਵੀਰ ਜੀ ਦਾ ਹੈ ਤੇ ਤੁਹਾਨੂੰ ਉਹ ਮੇਨ ਜਿਹੜੀ ਸਮਾਧ ਹੈ ਬਾਬਾ ਜੀ ਦੀ, ਬਾਬਾ ਗੁੱਗਾ ਝਾਰ ਵੀਰ ਜੀ ਦੀ ਜਿਹੜੀ ਸਮਾਧ ਪੰਜ ਸੌ ਸਾਲ ਪੁਰਾਣੀ ਹੈ, ਉਹ ਇਸ ਮੰਦਿਰ ਦੇ ਵਿੱਚ ਹੈ। ਤੇ ਜਦੋਂ ਇਹ ਮੇਲਾ ਲੱਗਦਾ, ਬਹੁਤ ਹੀ ਇਕੱਠ, ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ, ਦਰਸ਼ਨ ਕਰਦੇ ਨੇ ਤੇ ਆਪਣੀਆਂ ਝੋਲੀਆਂ ਭਰਵਾ ਕੇ ਜਾਂਦੇ ਨੇ। ਤੇ ਤੁਹਾਨੂੰ ਇੱਕ ਖਾਸ ਗੱਲ ਦੱਸਦਾ ਕਿ ਜਿਹੜੀ ਆ ਬਾਬਾ ਜੀ ਦੀ ਸਮਾਧ ਹੈ, ਇਹ ਪੰਜ ਸੌ ਸਾਲ ਪੁਰਾਣੀ ਹੈ। ਇਹ ਤੁਸੀਂ ਦੇਖ ਰਹੇ ਹੋ ਇਸ ਕਮਰੇ ਦੇ ਵਿੱਚ ਜੋ ਰੈਨੋਵੇਸ਼ਨ ਹੋਈ ਹੈ, ਇਹ ਹੁਣੀ ਹੋਈ ਹੈ, ਬਟ ਇਹ ਜੋ ਸਮਾਧ ਹੈ ਬਾਬਾ ਜੀ ਦੀ, ਇਹ ਉਹ ਪੰਜ ਸੌ ਸਾਲ ਪੁਰਾਣੀ ਉਸੇ ਤਰ੍ਹਾਂ ਇੱਥੇ ਮੌਜੂਦ ਹੈ। ਇੱਥੇ ਇੱਥੋਂ ਦੇ ਲੋਕ ਦੱਸਦੇ ਨੇ ਕਿ ਜਿਹੜੀ ਇਹ ਬਾਬਾ ਜੀ ਦੀ ਸਮਾਧ ਹੈ ਤੇ ਉੱਪਰ ਸਿਰਫ ਇੱਕ ਗੁੰਮਦ ਹੀ ਹੁੰਦਾ ਸੀ ਤੇ ਹੋਰ ਕੁਝ ਇੱਥੇ ਨਹੀਂ ਸੀ ਹੁੰਦਾ। ਤੇ ਬਟ ਅੱਜ ਟਾਈਮ ਦੇ ਹਿਸਾਬ ਨਾਲ ਚੱਲਦੇ ਚੱਲਦੇ ਬਹੁਤ ਰੈਨੋਵੇਸ਼ਨ ਹੋ ਚੁੱਕੀ ਹੈ, ਮਗਰ ਮੰਨਤਾ ਅੱਜ ਉਸੇ ਤਰ੍ਹਾਂ ਦੀ ਹੈ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਜਿਹੜੇ ਡੇਰਾ ਹੈ ਗੁੱਗਾ ਮੈੜੀ ਜਿਸ ਨੂੰ ਕਿਹਾ ਜਾਂਦਾ, ਉਹ ਉਸ ਡੇਰੇ ਦੇ ਮੁਖੀ ਬਾਬਾ ਬਲਰਾਮ ਜੀ ਸਾਡੇ ਨਾਲ ਮੌਜੂਦ ਨੇ। ਸਾਨੂੰ ਦੱਸਣਗੇ ਕਿ ਪੂਰਾ ਜਿਹੜਾ ਇੱਥੋਂ ਦੀ ਮੰਨਤ ਹੈ, ਕਿਸ ਤਰ੍ਹਾਂ ਮੇਲਾ ਜਿਹੜਾ ਲੱਗਦਾ ਹੈ ਹਰ ਸਾਲ, ਕਿਹੜੀ ਡੇਟ ਨੂੰ ਲੱਗਦਾ ਹੈ ਤੇ ਕਿੰਨੇ ਦਿਨ ਚੱਲਦਾ ਹੈ, ਉਹ ਸਾਰੀ ਜਾਣਕਾਰੀ ਦੇਣਗੇ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਬਾਬਾ ਜੀ, ਮੇਲਾ ਲੱਗਣ ਵਾਲਾ ਹੈ ਤੇ ਕਿੰਨੇ ਦਿਨ ਚੱਲਦਾ ਹੈ ਜੀ, ਸਾਡੇ ਦਰਸ਼ਕਾਂ ਨੂੰ ਜਿਹੜਾ ਦੱਸਣ ਦੀ।
ਇਹ ਭਾਦੋਂ ਚ ਲੱਗਦਾ, ਭਾਦੋਂ ਦੀ ਨੌਮੀ ਦਾ, ਜਨਮ ਅਸ਼ਟਮੀ ਤੋਂ ਅਗਲੇ ਦਿਨ ਇਹ ਭਰਦਾ। ਬਹੁਤ ਜ਼ਿਆਦਾ ਲੱਖਾਂ ਦੀ ਤਾਦਾਦ ਨਾਲ ਲੋਕ ਆਉਂਦੇ ਆ, ਜਿਵੇਂ ਫਰੀਦਕੋਟ, ਫਿਰੋਜ਼ਪੁਰ, ਪਠਾਨ ਪਠਾਨਕੋਟ, ਬਟਾਲਾ, ਗੁਰਦਾਸਪੁਰ, ਇੱਧਰ ਦੀ ਸਾਰੀ ਬੈਲਟ ਇੱਥੇ ਮੱਥਾ ਟੇਕ ਕੇ ਫਿਰ ਬਾਗੜ ਨੌਰ ਬਹਾਦਰਾਂ ਜਿਹੜੀ ਵੱਡੀ ਮੈੜੀ ਹੈ ਉੱਥੇ ਮੱਥਾ ਟੇਕਦਾ। ਪਹਿਲੇ ਇੱਥੇ ਟਿਕਦਾ। ਇੱਥੇ ਜਾਣੀ ਕਿ ਹਰ ਤਰ੍ਹਾਂ ਦੀ ਮਰਿਆਦ ਪੂਰੀ ਹੁੰਦੀ ਹੈ, ਜਿਵੇਂ ਕਿਸੇ ਦੇ ਬੱਚਾ ਨਹੀਂ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਵਿਆਹ ਸ਼ਾਦੀ, ਕੋਈ ਵੀ ਮਾਨਤਾ ਸੁੱਖ ਕੇ ਕੋਈ ਵੀ ਆਉਂਦਾ ਮੇਲੇ ਵਾਲੇ ਦਿਨ, ਉਹਦੀ ਉਸੇ ਮਾਨਤਾ ਆਂਦੇ ਮੇਲੇ ਤੱਕ ਪੂਰੀ ਹੋ ਜਾਂਦੀ ਹੈ। ਇਹ ਜਿਹੜਾ ਮੇਲਾ ਇਹ ਜਿੰਦੇ ਜਾਗਦੇ ਗੁੱਗਾ ਜੀ ਦੀ ਸਮਾਧ ਦਾ, ਠੀਕ ਹੈ। ਇੱਥੇ ਤੇ ਬਾਗੜ ਨੌਰ ਬਹਾਦਰਾਂ ਦੋ ਥਾਈਂ ਪੂਰੇ ਵਰਲਡ 'ਚ ਭਰਦਾ। ਇਹ ਦੋ ਜਿਹੜੀ ਸਮਾਧ ਹੈ ਪੰਜ ਸੌ ਸਾਲ ਪੁਰਾਣੀ ਹੈ, ਅੱਠਵੀਂ ਪੀੜ੍ਹੀ 'ਚ ਆ ਚੁੱਕਿਆ ਮੈਂ, ਠੀਕ ਹੈ। ਇਸ ਤੋਂ ਪਹਿਲੇ ਇਕੱਲੀ ਇੱਥੇ ਦਰਗਾਹੀ ਹੁੰਦੀ ਸੀਗੀ, ਇਕੱਲੀ ਸਮਾਧ। ਹੁਣ ਹੌਲੀ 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 ਡਿਵੈਲਪਿੰਗ ਹੋਈ ਹੈ, ਵੱਧ ਗਿਆ ਇਹ।
ਅੱਛਾ ਬਾਬਾ ਜੀ, ਜਿਹੜੇ ਮੁਸਲਮਾਨ ਵੀਰ ਨੇ ਆਪਣੇ ਤੇ ਹਿੰਦੂ ਵੀਰ ਨੇ, ਮੁਸਲਮਾਨ ਵੀਰ ਜਿਹੜੇ ਇਹਨਾਂ ਬਾਬਾ ਜੀ ਨੂੰ ਪੀਰ ਮੰਨਦੇ ਨੇ ਤੇ ਹਿੰਦੂ ਵੀਰ ਹੈ ਜਿਹੜੇ ਉਹ ਵੀਰ ਕਹਿੰਦੇ ਨੇ, ਇਸ ਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣ ਪਾਓ ਜੀ।
ਇਹ ਗੁੱਗਾ ਜੀ ਜਿਹੜੇ ਸੀਗੇ ਰਾਜਪੂਤ ਚੌਹਾਨ ਸੀ, ਜਾਤ ਦੇ ਹਿੰਦੂ ਸੀ। ਇਹ ਜਦੋਂ ਕਲਮੇ ਪੜ੍ਹੇ ਇੱਥੇ, ਕਲਮੇ ਪੜ੍ਹਨ ਤੋਂ ਬਾਅਦ ਇਹ ਮੁਸਲਮਾਨ ਹੋ ਗਏ ਸੀਗੇ। ਕਲਮੇ ਪੜ੍ਹ ਕੇ ਫਿਰ ਇੱਥੇ ਸਮਾਏ ਸੀ। ਇਸ ਕਰਕੇ ਜਿਹੜੇ ਆਪਣੇ ਮੁਸਲਮਾਨ ਵੀਰ ਆ ਉਹ ਕਹਿੰਦੇ ਆ ਵੀ ਪੀਰ ਹੈ, ਤੇ ਜਿਹੜੇ ਆਪਣੇ ਹਿੰਦੂ ਭਰਾ ਉਹ ਵੀਰ ਕਹਿੰਦੇ ਆ। ਜਿਹੜੇ ਮੁਸਲਮਾਨ ਆ ਉਹ ਹਰੀ ਚਾਦਰ ਚੜਾਉਂਦੇ ਆ, ਜਿਹੜੇ ਆਪਣੇ ਮੁਸਲਮਾਨ ਆ ਉਹ ਹਰੀ, ਤੇ ਹਿੰਦੂ ਜਿਹੜੇ ਆ ਭਗਵੀਂ ਜਾਂ ਨੀਲੀ।
ਅੱਛਾ ਬਾਬਾ ਜੀ, ਸੁਣਨ ਦੇ ਵਿੱਚ ਸਾਨੂੰ ਇਹ ਵੀ ਆਇਆ ਕਿ ਇਸ ਪਾਵਨ ਸਥਾਨ ਤੇ ਬਹੁਤ ਮਤਲਬ ਮੰਨਤਾ ਤਾਂ ਹੈਗੀ ਹੈ ਤੇ ਝੋਲੀਆਂ ਵੀ ਭਰਦੀਆਂ ਨੇ ਤੇ ਇੱਕ ਧਾਗਾ ਵੀ ਬੰਨਿਆ ਜਾਂਦਾ, ਉਹ ਵੀ ਸਾਨੂੰ ਜਰਾ ਦਿਖਾਉਣ ਦੀ ਜੀ।
ਹਾਂਜੀ, ਉਹ ਇੱਥੇ ਇਹ ਬਾਬਾ ਜੀ ਦੀ ਬਣੀ ਹੈ ਜਿੱਥੇ ਬੈਠੇ ਸੀਗੇ, ਇੱਥੇ ਸਾਹ ਲਿੱਤਾ। ਇਹ ਬਾਬੇ ਦਾ ਬਾਣਾ, ਇਹ ਪੰਜ ਸੌ ਸਾਲ ਪੁਰਾਣਾ ਹੈ। ਕਈ ਵਾਰ ਡਿੱਗ ਗਿਆ, ਫਿਰ ਹਰਾ ਹੋ ਜਾਂਦਾ, ਡਿੱਗ ਜਾਂਦਾ ਫਿਰ। ਇੱਥੇ ਜਦੋਂ ਧਾਗਾ ਬੰਨਿਆ ਜਾਂਦਾ, ਜਦੋਂ ਇੱਥੇ ਧਾਗਾ ਬੰਨ੍ਹਦੇ ਆਂਦੇ ਸਾਲ ਉਹਨੂੰ ਖੋਲ੍ਹਦੇ ਆ, ਜਦੋਂ ਮਾਨਤਾ ਪੂਰੀ ਹੋ ਜਾਂਦੀ ਹੈ ਫਿਰ ਉਹਨੂੰ ਖੋਲ੍ਹ ਕੇ ਜਾਂਦੇ ਆ।
ਬਾਬਾ ਜੀ, ਵੈਸੇ ਹੁਣ ਤੱਕ ਕਿੰਨਾ ਕੁ ਕਿੰਨੇ ਲੋਕਾਂ ਨੂੰ ਇਸ ਤਰ੍ਹਾਂ ਦੇ ਦਾਤ ਬਖਸ਼ੀ ਬਾਬਾ ਨੇ?
ਮੇਰੇ ਖਿਆਲ ਲੱਖਾਂ ਲੋਕਾਂ ਨੂੰ, ਗਿਣਤੀ ਨਹੀਂ ਹੋਣੀ ਭਗਤਾਂ ਦੀ। ਬਹੁਤ ਜ਼ਿਆਦਾ ਰਸ਼ ਹੁੰਦਾ ਜਿਹੜਾ ਸੰਭਾਲਿਆ ਵੀ ਨਹੀਂ ਸੰਭਲਦਾ, ਕਿਉਂਕਿ ਪੂਰਾ ਭਾਦੋਂ ਦਾ ਮਹੀਨਾ ਹੀ ਮੇਲਾ ਟਿਕਦਾ, ਪਰ ਨੌਮੀ ਤੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਜਦੋਂ ਗੁੱਗਾ ਜੀ ਸਮਾਏ ਸੀ, ਟਾਈਮ ਹੈਗਾ ਚਾਰ ਸਾਢੇ ਚਾਰ ਵਜੇ ਦਾ, ਉਦੋਂ ਤਾਂ ਇੰਨਾ ਕੁ ਰਸ਼ ਹੋ ਜਾਂਦਾ ਵੀ ਸਾਡੇ ਤੋਂ ਵੀ ਨਹੀਂ ਸੰਭਾਲਿਆ ਜਾਂਦਾ। ਇੱਥੇ ਘੱਟ ਤੋਂ ਘੱਟ ਸੌ ਬੰਦਾ ਸੰਭਾਲਣ ਵਾਲਾ ਹੁੰਦਾ, ਉਸ ਤੋਂ ਵੀ ਨਹੀਂ ਸੰਭਾਲਿਆ ਜਾਂਦਾ, ਇੰਨਾ ਰਸ਼ ਹੋ।
ਅੱਛਾ ਬਾਬਾ ਜੀ, ਜਿਵੇਂ ਮੰਦਿਰ ਦੇ ਵਿੱਚ ਆਉਣ ਦੇ ਲਈ ਦਰਸ਼ਕਾਂ ਦੇ ਲਈ ਕੋਈ ਸਪੈਸ਼ਲ ਪ੍ਰਸ਼ਾਦ ਵੀ ਅਸੀਂ ਸੁਣਿਆ ਕਿ ਕਿਸ ਤਰ੍ਹਾਂ ਦਾ ਹੁੰਦਾ?
ਹਾਂ, ਇਹ ਖਿੱਲਾਂ ਚੜ੍ਹਦੀਆਂ ਤੇ ਪਤਾਸੇ ਬਾਬੇ ਦੇ, ਠੀਕ ਹੈ। ਐਤਕੀ ਇਹਨਾਂ ਦੇ ਵਾਸਤੇ ਲੋਕ ਗਰਮੀ ਬੜੀ ਹੋ ਜਾਂਦੀ ਹੈ, ਐਤਕੀ ਕੂਲਰ ਵਗੈਰਾ ਪੂਰਾ ਪ੍ਰਬੰਧ ਕੀਤਾ ਹੋਇਆ, ਠੀਕ ਹੈ। ਇੱਥੇ ਜਿਹੜੇ ਬੱਚੇ ਆਉਂਦੇ ਆ ਖੇਡਣ ਖਾਣ ਵਾਸਤੇ ਹਰ ਤਰ੍ਹਾਂ ਦੀ ਉਹਨਾਂ ਨੂੰ ਸਹੂਲੀਅਤ ਮਿਲ ਜਾਂਦੀ ਹੈ, ਝੂਟੇ ਵਗੈਰਾ ਹਰ ਤਰ੍ਹਾਂ ਦਾ, ਬਹੁਤ ਯਾਨੀ ਕਿ ਪੰਜਾਬ 'ਚ ਇੱਕ ਨੰਬਰ 'ਤੇ ਯਾਨੀ ਕਿ ਮੰਨਿਆ ਜਾਂਦਾ ਇਹ, ਪੂਰੇ ਪੰਜਾਬ 'ਚ ਇੱਥੇ ਹੀ ਲੱਗਦਾ, ਪੂਰੇ ਵਰਲਡ 'ਚ।
ਅੱਛਾ ਬਾਬਾ ਜੀ, ਟਾਈਮ ਦੇ ਹਿਸਾਬ ਨਾਲ ਤਾਂ ਮੈੜੀ ਦੇ ਵਿੱਚ ਕਾਫੀ ਡਿਵੈਲਪਮੈਂਟ ਹੋ ਗਈ, ਵਿਕਾਸ ਹੋ ਗਿਆ, ਬਟ ਥੋੜਾ ਜਿਹਾ ਕੁਝ ਪੁਰਾਣਾ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕੀ ਕੁਝ ਹੁੰਦਾ ਸੀ ਇਸ ਜਗ੍ਹਾ ਦੇ ਉੱਤੇ।
ਇਸ ਜਗ੍ਹਾ ਦੇ ਉੱਤੇ ਸਿਰਫ ਆਹ ਮੱਟ ਸੀ ਵੱਡਾ ਬਾਬਾ ਗੁੱਗਾ ਜੀ ਦਾ, ਜਿੱਥੇ ਉਹ ਬੈਠੇ ਸੀ, ਸਮਾਏ ਸੀ, ਠੀਕ ਹੈ। ਇਹ ਪੰਜ ਸੌ ਸਾਲ ਪੁਰਾਣਾ ਹੈ। ਆਹ ਦੂਜੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਰਹੇ ਹੈ, ਠੀਕ ਹੈ, ਉਹਨਾਂ ਦੀ ਹੈ, ਠੀਕ ਹੈ। ਇਹ ਬਸ ਤਿੰਨ ਦੋ ਸਮਾਧਾਂ ਸੀ, ਉਸ ਤੋਂ ਬਾਅਦ ਹੁਣ ਡਿਵੈਲਪਿੰਗ ਕਰਤੀ ਹੈ, ਹੋਰ ਵੀ ਹੋਈ ਜਾਂਦੀ ਹੈ। ਹੁਣ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਬਾਬੇ ਅੱਗੇ, ਵੀ ਆਂਦੇ ਮੇਲੇ ਤੱਕ ਇੱਕ ਧਰਮਸ਼ਾਲਾ ਬਣ ਜੇ, ਵੀ ਜਿਹੜੇ ਲੋਕ ਗਾਹਾਂ ਜਾਣਾ ਹੁੰਦਾ ਬਾਗੜ ਰਾਤ ਨੂੰ ਠਹਿਰਨ ਵਾਸਤੇ, ਠੀਕ ਹੈ, ਉਹ ਕਰਾਂਗੇ।
ਅੱਛਾ, ਬਹੁਤ ਪੁਰਾਣਾ ਮੰਦਿਰ ਹੈ, ਪੰਜ ਸੌ ਸਾਲ ਹੋ ਚੁੱਕੇ ਨੇ ਤੇ ਕਈ ਪੀੜ੍ਹੀਆਂ ਇੱਥੇ ਤੁਹਾਡੀਆਂ ਰਹਿ ਚੁੱਕੀਆਂ ਨੇ। ਕੁਝ ਭਗਤਾਂ ਦੇ ਲਈ ਕੁਝ ਗੌਰਮੈਂਟ ਵੱਲੋਂ ਤੁਸੀਂ ਕੁਝ ਮੰਗ ਕਰਨਾ ਚਾਹੁੰਦੇ ਹੋ ਜੇ ਕੁਝ ਗ੍ਰਾਂਟ ਵਗੈਰਾ?
ਜੇ ਗੌਰਮੈਂਟ ਸੁਣੇ ਤਾਂ ਇੱਥੇ ਜ਼ਰੂਰ ਇੱਕ ਧਰਮਸ਼ਾਲਾ ਦੀ ਬਹੁਤ ਜ਼ਿਆਦਾ ਦਿੱਕਤ ਹੈ, ਇੱਕ ਸੀਵਰੇਜ ਹੈ ਨਹੀਂ ਗਾ, ਠੀਕ ਹੈ, ਇਹਦੀ ਬੜੀ ਦਿੱਕਤ ਆਉਂਦੀ ਹੈ। ਹੋਰ ਤਾਂ ਪਰਮਾਤਮਾ ਦੀ ਮਿਹਰ ਹੈ ਬਾਬੇ ਦੀ, ਲੰਗਰ ਵਗੈਰਾ ਮਹੀਨਾ ਇੱਕ ਪੂਰਾ ਹੀ ਚੱਲਦਾ ਇੱਥੇ ਆਈ ਗਈ ਸੰਗਤ ਵਾਸਤੇ।
ਬਾਬਾ ਜੀ, ਮੇਨ ਕਿਹੜਾ ਏਰੀਆ ਵੱਸਦਾ ਇਹ? ਕਿਉਂ
ਇਹ ਸੰਗਵਾਣਾ ਬਸਤੀ ਗੁੱਗਾ ਮੈੜੀ ਮੰਦਿਰ, ਮਸ਼ਹੂਰ ਹੈ।
ਅੱਛਾ, ਇੱਥੇ ਅਸੀਂ ਦੇਖਿਆ ਕਿ ਮੇਨ ਕੁਝ ਰਾਸਤੇ ਦੀ ਵੀ ਪ੍ਰੋਬਲਮ ਹੈ, ਕਿਉਂਕਿ ਲਾਈਨ ਦੇ ਨਾਲ ਨਾਲ ਜਨਤਾ ਜਿਹੜੀ ਹਾਂ
ਹਾਂ, ਲਾਈਨ ਦੇ ਨਾਲ ਲਾਈਨ ਦੇ ਨਾਲ ਨਾਲ ਪਹਿਲੇ ਪੁਰਾਣਾ ਰਸਤਾ ਤਾਂ ਲਾਈਨ ਦੇ ਨਾਲ ਨਾਲ ਸੀ। ਹੁਣ ਫਿਲਹਾਲ ਅਸੀਂ ਮੈੜੀ ਦੇ ਬੈਕ ਸਾਈਡ ਗਲੀ ਬਣਾਈ ਹੈ, ਚਾਲੀ ਫੁੱਟ ਸੱਠ ਫੁੱਟ ਲੰਬੀ ਗਲੀ ਕੱਢੀ ਹੈ, ਸੜਕ ਤੋਂ ਸਿੱਧਾ ਰਾਹ ਕੱਢਤਾ।
ਕੁਝ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਮੇਲੇ ਦੇ ਬਾਰੇ ਕਿ ਆ ਕੇ ਮੰਨਤਾ ਪੂਰੀ ਕਰੋ?
ਹਾਂ, ਮੈਂ ਤਾਂ ਇਹੀ ਕਹੂੰਗਾ ਵੀ ਭਗਤਾਂ ਨੂੰ ਵੀ ਆਓ, ਪਰਮਾਤਮਾ ਦੇ ਬਾਬੇ ਦੇ ਦਰਸ਼ਨ ਕਰੋ। ਜਿਨ੍ਹਾਂ ਦੀਆਂ ਝੋਲੀਆਂ ਖਾਲੀ ਆ ਝੋਲੀਆਂ ਭਰੋ, ਜਿਨ੍ਹਾਂ ਦੀਆਂ ਭਰੀਆਂ ਉਹ ਹੋਰ ਮੰਗੋ। ਇਸ ਦਰ ਤੋਂ ਜਿੰਨਾ ਮੰਗੋਗੇ ਉਨਾ ਹੀ ਮਿਲੂਗਾ।
ਤਾਂ ਇਹ ਸਨ ਬਾਬਾ ਬਲਰਾਮ ਜੀ ਡੇਰਾ ਮੁਖੀ, ਜਿਨ੍ਹਾਂ ਨੇ ਸਾਨੂੰ ਤਮਾਮ ਜਾਣਕਾਰੀ ਮੈੜੀ ਦੇ ਬਾਰੇ ਦਿੱਤੀ। ਤੇ ਤਿੰਨ ਤੇ ਚਾਰ ਸਤੰਬਰ ਨੂੰ ਮੇਲਾ ਜਿਹੜਾ ਜੋਰਾਂ ਸ਼ੋਰਾਂ ਦੇ ਨਾਲ ਇਸ ਮੈੜੀ ਦੇ ਵਿੱਚ ਲਗਾਇਆ ਜਾਣਾ। ਤੇ ਮੈਂ ਤੁਹਾਨੂੰ ਉਹ ਜਗ੍ਹਾ ਦਿਖਾਉਣ ਦੀ ਕੋਸ਼ਿਸ਼ ਕਰਦਾ ਜਿਹੜੀ ਬਾਬਾ ਜੀ ਨੇ ਦਿਖਾਈ ਸੀ। ਇਹ ਜਗ੍ਹਾ ਹੈ ਉਹ ਜਿੱਥੇ ਮੰਨਤ ਜਿਹੜੀ ਮੰਗੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਪੂਰਾ ਹੋ ਜਾਂਦਾ ਤੇ ਧਾਗਾ ਖੋਲ੍ਹ ਦਿੱਤਾ ਜਾਂਦਾ ਉਸ ਭਗਤ ਵੱਲੋਂ। ਤੇ ਸਾਡੇ ਵੱਲੋਂ ਵੀ ਦਰਸ਼ਕਾਂ ਨੂੰ ਸਿਰਫ ਇਹੀ ਅਰਦਾਸ ਹੈ ਤੇ ਕਿ ਵੱਧ ਤੋਂ ਵੱਧ ਇਸ ਮੈੜੀ ਦੇ ਉੱਤੇ ਆ ਕੇ ਬਾਬੇ ਦੇ ਦਰਸ਼ਨ ਕੀਤੇ ਜਾਣ ਮੰਦਿਰ ਦੇ। ਤੁਹਾਨੂੰ ਅੰਦਰ ਦਾ ਨਜ਼ਾਰਾ ਵੀ ਦਿਖਾ ਦਿੰਦੇ ਹਾਂ। ਬਾਬਾ ਜੀ ਆਪਣੇ ਭਗਵਾਨ ਦੀਆਂ ਤਮਾਮ ਮੂਰਤੀਆਂ ਨੇ ਇੱਥੇ, ਕਾਲੀ ਮਾਤਾ ਦੀ, ਵੈਸ਼ਨੋ ਦੇਵੀ ਮਾਤਾ ਦੀ ਤੇ ਹੋਰ ਵੀ ਇੱਥੇ ਮੰਦਿਰ ਨੇ। ਪੂਰਾ ਇੱਕ ਧਰਮ ਸਥਾਨ ਹੈ, ਬਹੁਤ ਵਧੀਆ ਧਰਮ ਸਥਾਨ ਹੈ ਜਿੱਥੇ ਬਹੁਤ ਜ਼ਿਆਦਾ ਮਾਨਤਾ ਹੈ। ਤੇ ਆ ਕੇ ਇੱਕ ਵਾਰ ਇੱਥੇ ਦਰਸ਼ਨ ਕਰਕੇ ਜ਼ਰੂਰ ਆਪਣੀ ਖਾਲੀ ਝੋਲੀਆਂ, ਜਿਵੇਂ ਬਾਬਾ ਜੀ ਨੇ ਦੱਸਿਆ, ਤੇ ਭਰੋ ਅਤੇ ਹਰ ਇੱਕ ਮਨੋਕਾਮਨਾ ਪੂਰੀ ਕਰੋ। ਤਾਂ ਦਰਸ਼ਕੋ, ਜੇ ਜਾਣਕਾਰੀ ਤੁਹਾਨੂੰ ਪਸੰਦ ਆਈ ਹੈ ਤਾਂ ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵੀ ਕਰਨਾ। ਤੇ ਅਗਲੀ ਵਾਰ ਅਸੀਂ ਫੇਰ ਹਾਜ਼ਰ ਹੋਵਾਂਗੇ ਨਵੇਂ ਐਪੀਸੋਡ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ।
सब्सक्राइब करें कलयुग टाइम्स चैनल को और घंटी का बटन दबाएं नई और ताज़ा खबरें सबसे पहले पाने के लिए।